ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ, ਮੈਂ ਰਣਵੀਰ ਸਿੰਘ ਸਰਥਲੀ। ਸੋ ਕੱਲ੍ਹ ਮੈਂ ਇੱਕ ਵੀਡੀਓ ਪਾਈ ਸੀ ਵੀ ਠੱਗਾਂ ਤੋਂ ਸਾਨੂੰ ਕਿੱਦਾਂ ਠੱਗੀ ਕਰਦੇ ਆ ਤੇ ਜਿਹੜੇ ਬੰਦਿਆਂ ਦੇ ਮੈਂ ਨਾਂ ਲਏ ਸੀਗੇ, ਉਹ ਕਿਵੇਂ ਸਾਡੇ ਨਾਲ ਠੱਗੀ ਕਰ ਗਏ। ਸਭ ਤੋਂ ਪਹਿਲਾਂ ਤਾਂ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਵੀਡੀਓ ਦੇਖੀ ਤੇ ਮੇਰੀ ਸਪੋਰਟ ਕੀਤੀ। ਸੋ ਕੁਝ ਵੀਰਾਂ ਦੇ ਕੁਐਸਚਨ ਸੀਗੇ ਵੀ ਇਹ ਠੱਗੀ ਹੋਈ ਕਿਵੇਂ ਹੈ ਜਾਂ ਸਿਸਟਮ ਕੀ ਹੈ ਇਹ। ਸੋ ਮੈਂ ਦੱਸ ਦੇਣਾ ਚਾਹੁੰਦਾ ਵੀ ਜਿਹੜੇ ਬੰਦੇ ਜ਼ਮੀਨ ਖਰੀਦਣਾ ਚਾਹੁੰਦੇ ਆ ਜਾਂ ਜੋ ਵੀ ਸਿਸਟਮ ਚੱਲਦਾ ਹੈ, ਇੱਥੇ ਸਿਸਟਮ ਸਭ ਤੋਂ ਵੱਡੀ ਜਿਹੜੀ ਗਲਤੀ ਇਹੀ ਹੈ ਵੀ ਜਦੋਂ ਅਸੀਂ ਜ਼ਮੀਨ ਖਰੀਦਦੇ ਹਾਂ ਜਾਂ ਜੋ ਵੀ ਅਸੀਂ ਲੈਣ ਦੇਣ ਕਰਦੇ ਹਾਂ, ਮੈਂ ਪਹਿਲਾਂ ਵੀ ਕਹਿ ਦਿੰਦਾ, ਭਾਵੇਂ ਅਸੀਂ ਠੱਗਾਂ ਦਾ, ਅਸੀਂ ਚਾਹੇ ਏਜੰਟਾਂ ਨਾਲ ਕਰਦੇ ਹਾਂ, ਭਾਵੇਂ ਕਿਸੇ ਨਾਲ, ਭਾਵੇਂ ਲਿਖਤੀ ਵੀ ਕਰ ਲੈਂਦੇ ਹਾਂ, ਲੋਕਾਂ ਨੂੰ ਇੱਕ ਚੀਜ਼ ਬਿਲਕੁਲ ਕਲੀਅਰ ਹੈ, ਭਾਵੇਂ ਉਹ ਤੁਸੀਂ ਗਾਈਡੈਂਸ ਰੱਖ ਲਓ ਕਿਸੇ ਦੀ ਵੀ, ਚਾਹੇ ਉਹ ਕਾਨੂੰਨੀ ਪ੍ਰਕਿਰਿਆ ਰੱਖ ਲਓ, ਕਿਉਂਕਿ ਸਾਡੀ ਜਿਹੜੀ ਕਾਨੂੰਨੀ ਸਾਡੀ ਪ੍ਰਣਾਲੀ ਚੱਲਦੀ ਹੈ, ਉਹ ਇੱਦਾਂ ਹੈ ਵੀ ਜਿਹੜੇ ਸਿਵਲ ਕੇਸ ਹੁੰਦੇ ਆ, ਖਾਸ ਕਰ ਜਿਹੜੇ ਇਹ ਠੱਗੀਆਂ ਆਉਂਦੀਆਂ ਜ਼ਮੀਨਾਂ ਦੀਆਂ, ਉਹ ਸਿਵਲ ਕੇਸ ਵਿੱਚ ਆਉਂਦੀਆਂ। ਉਹ ਕਿਵੇਂ, ਇਹ ਕੀ ਕਰਦੇ ਆ, ਜਿੱਦਾਂ ਹੁਣ ਸਾਤੋਂ ਵੀ ਇਹੀ ਸਿਸਟਮ ਪਤਾ ਲੱਗਿਆ ਜਾਂ ਸਾਡੇ ਨਾਲ ਧੱਕਾ ਕਿਵੇਂ ਹੋਇਆ, ਇਹ ਕੀ ਕਰਦੇ ਆ, ਜਦੋਂ ਬਿਆਨਾ ਲਿਖਦੇ ਆ ਜਾਂ ਕੁਝ ਵੀ ਕਰਦੇ ਆ, ਭਾਵੇਂ ਤੁਸੀਂ ਏਜੰਟ ਕੋਲ ਜਾ ਕੇ ਪੇਪਰ ਲਿਖਾ ਲਓ, ਭਾਵੇਂ ਤੁਸੀਂ ਬਿਆਨਾ ਲਿਖਾ ਲਓ, ਇੱਕੋ ਗੱਲ ਹੈ। ਉਹ ਕੀ ਕਰਦੇ, ਜਦੋਂ ਲਿਖਤੀ ਕਰਦੇ ਆ, ਉਹਦੇ ਵਿੱਚ ਕੀ ਕਾਨੂੰਨ ਕਹਿੰਦਾ ਵੀ ਜਦੋਂ ਤੁਸੀਂ ਲਿਖਤੀ ਕਰ ਲਿਆ ਤਾਂ ਤੁਹਾਡੀ ਗਲਤੀ ਹੈ, ਉਹਦੇ ਵਿੱਚ ਜਿਹਨੇ ਪੈਸੇ ਲਏ ਉਹਦੀ ਕੋਈ ਗਲਤੀ ਨਹੀਂ, ਇਹ ਤਾਂ ਠੱਗਾਂ ਦੀ ਪਹਿਲ ਹੈ। ਭਾਵੇਂ ਤੁਸੀਂ ਲਿਖਤੀ ਕਰਕੇ ਜਿਸ ਨਾਲ ਮਰਜ਼ੀ ਠੱਗੀ ਕਰ ਲਓ ਤੇ ਕੇਸ ਕਰ ਦਿਓ। ਕੇਸ ਕਰਨਾ ਕੋਈ ਹੱਲ ਨਹੀਂ ਹੁੰਦਾ, ਕਿਉਂਕਿ ਜਿਹੜੇ ਠੱਗ ਹੈ ਉਹਨਾਂ ਨੂੰ ਪਤਾ ਹੈ ਵੀ ਜਿਹੜਾ ਕੇਸ ਇੱਕ ਵਾਰ ਚੱਲ ਗਿਆ, ਸਾਡਾ ਜਿਹੜਾ ਸਿਸਟਮ ਹੈ ਉਹ ਘੱਟ ਤੋਂ ਘੱਟ ਇੱਕ ਕੇਸ ਹੈ ਜਿਹੜਾ ਘੱਟ ਤੋਂ ਘੱਟ ਮੈਂ ਦੱਸ ਰਿਹਾ 5 ਤੋਂ 7 ਸਾਲ ਚੱਲਦਾ ਹੈ। ਉਹਦੇ ਵਿੱਚ ਭਾਵੇਂ ਕਿਸੇ ਦੀ ਹਾਰ ਹੋ ਜਾਂਦੀ ਹੈ, ਭਾਵੇਂ ਜਿੱਤ ਹੋ ਜਾਂਦੀ ਹੈ, ਜੋ ਵੀ ਅਮਾਉਂਟ ਹੈ, ਪਹਿਲਾਂ ਤਾਂ ਅਮਾਉਂਟਾਂ ਤੇ ਹੀ ਮੰਨ ਲਓ ਤੁਸੀਂ 10 ਲੱਖ ਦਿੱਤਾ, ਉਹਦੀ ਕੋਰਟ ਫੀਸ ਕਿੰਨੀ ਬਣ ਗਈ। ਹੁਣ ਮੈਂ 52 ਲੱਖ ਦਿੱਤਾ, ਉਹਦੀ ਕੋਰਟ ਫੀਸ ਹੀ ਘੱਟ ਤੋਂ ਘੱਟ 3-4 ਲੱਖ ਬਣ ਗਈ, ਤੇ ਪਲੱਸ ਵਕੀਲਾਂ ਦੇ ਖਰਚੇ, ਆਣਾ ਜਾਣਾ, ਜੇ ਉਹ ਫਲਾਣਾ, ਤੇ ਕਹਿਣ ਦਾ ਮਤਲਬ ਵੀ ਕੋਈ ਅੰਤ ਨਹੀਂ ਹੈ, ਇਹ ਬੰਦੇ ਐਦਾਂ ਹਰਾਸ ਕਰਦੇ ਆ। ਸੋ ਠੱਗੀ ਦਾ ਕਾਰਨ ਇਹੀ ਹੈ ਵੀ ਇਹ ਪੈਸੇ ਮੰਨ ਲਓ ਲੈ ਲਏ, ਕੱਲ੍ਹ ਨੂੰ ਅਸੀਂ ਕੇਸ ਕਰ ਦਿੱਤਾ, ਕਿਉਂਕਿ ਪੁਲਿਸ ਵੀ ਇਹੀ ਕਹਿੰਦੀ ਵੀ ਕੇਸ ਜਦੋਂ ਕਰੇ ਦਿੱਤਾ ਕੀ ਹੱਲ ਹੈ। ਹੁਣ ਤੁਸੀਂ ਦੱਸੋ ਵੀ ਮੰਨ ਲਓ 52 ਲੱਖ ਸਾਡਾ ਹੁਣ 52 ਲੱਖ ਗਿਆ ਤੇ 7 ਸਾਲਾਂ ਬਾਅਦ ਉਹਦਾ ਫੈਸਲਾ ਆਉਂਦਾ ਹੈ ਵੀ ਚਲੋ ਹਾਂਜੀ ਤੁਸੀਂ ਕੇਸ ਜਿੱਤ ਗਏ। ਇਹ ਬੰਦੇ ਕੀ ਕਰਦੇ, ਚੱਕ ਕੇ ਸੈਸ਼ਨ ਚੱਲ ਜਾਣਾ, ਸੈਸ਼ਨ ਚੋਂ ਜਿੱਤ ਕੇ 5-7 ਸਾਲ ਲੱਗੇ ਹਾਈ ਕੋਰਟ ਚੱਲ ਜਾਣਾ, ਜ਼ਿੰਦਗੀਆਂ ਲੰਘ ਗਈਆਂ। ਉਹ ਜਿੱਦਾਂ ਆਪਾਂ ਪਹਿਲਾਂ ਸੁਣਦੇ ਹੁੰਦੇ ਸੀ ਵੀ ਜੱਟਾਂ ਦੀਆਂ ਤਰੀਕਾਂ ਹੀ ਪਈ ਜਾਂਦੀਆਂ, ਵੀ ਦਾਦੇ ਦੇ ਕੇਸ ਪੋਤੇ ਨਿਬੇੜਦੇ ਆ, ਉਹ ਸਿਸਟਮ ਹੁਣ ਪੈ ਕੇ ਦੇਖ ਲਿਆ ਵੀ ਇੱਦਾਂ ਹੁੰਦਾ। ਹੁਣ ਤੁਸੀਂ ਦੱਸੋ ਵੀ ਦੂਜੀ ਕਮੈਂਟ ਸੀਗਾ ਬਈ ਤੁਸੀਂ ਆਪਣੀ ਵੀਡੀਓ ਸ਼ੇਅਰ ਕਰਨ ਵਾਸਤੇ ਕਹਿੰਦੇ ਆ, ਆਪਣੇ ਕੰਮ ਤੇ ਘੱਟ ਧਿਆਨ ਦਿੰਦੇ ਆ। ਵੀਰਾ ਜੀ, ਵੀਡੀਓ ਸ਼ੇਅਰ ਕਰਨ ਵਾਸਤੇ ਮੈਂ ਤਾਂ ਕਹਿੰਦਾ ਕਿਉਂਕਿ ਦੇਖੋ ਭਾਨਾ ਸਿੱਧੂ ਕਿੰਨੇ ਵਧੀਆ ਕੰਮ ਕਰਦਾ, ਸਾਰਿਆਂ ਨੂੰ ਪਤਾ ਵੀ ਉਹ ਪੈਸੇ ਦਵਾਉਂਦਾ, ਪਰ ਲੇਕਿਨ ਉੱਤੇ ਹੀ ਪਰਚਾ ਹੋ ਗਿਆ, ਉੱਤੇ ਹੀ ਖੁਦ ਤੇ ਪਰਚਾ ਹੋ ਗਿਆ। ਅਗਰ ਉਹਦੇ ਨਾਲ ਇੰਨੇ ਬੰਦੇ ਜੁੜੇ ਤਾਂ ਪਰਚਾ ਹੋ ਗਿਆ, ਅਸੀਂ ਤਾਂ ਕਿਸੇ ਗਿਣਤੀ 'ਚ ਨਹੀਂ ਆਉਂਦੇ। ਸੋ ਮੇਰਾ ਕਹਿਣ ਦਾ ਕਾਰਨ ਇੱਕੋ ਹੀ ਹੈ ਵੀ ਇੱਕ ਤਾਂ ਅਗਾਹ ਹੋ ਜੋ ਜਿਨ੍ਹਾਂ ਨੇ ਅੱਗੇ ਜ਼ਮੀਨਾਂ ਲੈਣੀਆਂ। ਵੀਰਾ, ਜਿੰਨੇ ਮਰਜ਼ੀ ਲਿਖਤੀ ਪੇਪਰ ਕਰ ਲਓ ਤੁਸੀਂ, ਤਹਿਸੀਲਦਾਰਾਂ ਦੇ ਪਿੱਛੇ ਖੜ੍ਹ ਕੇ ਜਿੰਨੀਆਂ ਮਰਜ਼ੀ ਫੋਟੋਆਂ ਖਿਚਵਾ ਲਓ, ਪਰ ਲੇਕਿਨ ਜੇ ਤੁਸੀਂ ਕਹਿੰਦੇ ਮੈਂ ਪੱਕਾ ਕੰਮ ਕਰ ਲਿਆ, ਇਹ ਪੱਕਾ ਕੰਮ ਕੋਈ ਨਹੀਂ ਹੈਗਾ। ਸੋ ਹੁਣ ਮੰਨ ਲਓ 5-7 ਸਾਲ ਬਾਅਦ ਰਿਜ਼ਲਟ ਆ ਵੀ ਗਿਆ, ਉਹਦੇ ਵਿੱਚ ਪਹਿਲਾਂ ਤਾਂ ਬੰਦੇ ਨੇ ਪੈਸੇ ਕਿੰਨੇ ਖਰਚ ਦਿੱਤੇ ਹੁੰਦੇ, ਆਪਣੀ ਅਮਾਉਂਟ ਲੈਣ ਵਾਸਤੇ ਹੀ ਕਿੰਨੇ ਪੈਸੇ ਜਿਹੜੇ ਸਾਡੇ ਪਹਿਲਾਂ ਜਾ ਚੁੱਕੇ ਹੁੰਦੇ ਆ, ਉਹ ਰਿਕਵਰ ਨਹੀਂ ਹੁੰਦੇ।
ਸੋ ਮੈਂ ਕੱਲ੍ਹ ਵੀ ਕਿਹਾ ਸੀਗਾ ਵੀ ਮੈਂ ਡੇਲੀ ਅਪਡੇਟ ਜ਼ਰੂਰ ਦਿਆ ਕਰੂੰਗਾ। ਸੋ ਮੈਂ ਤਾਂ ਇੱਕੋ ਗੱਲ ਤੇ ਹੈ ਵੀ ਚਲੋ ਜ਼ਿੰਦਗੀ ਤਾਂ ਹੁਣ ਇੱਕ ਪਾਸੇ ਲੱਗੀ ਹੀ ਹੈ, ਘੱਟ ਤੋਂ ਘੱਟ ਅਗਰ ਸਾਡੀ ਇੱਕ ਵੀਡੀਓ ਦੇ ਨਾਲ ਕੋਈ ਅੱਗੇ ਬਚ ਸਕਣ ਤੇ ਉਹਨਾਂ ਦੀ ਸਪੋਰਟ ਮੈਨੂੰ ਮਿਲ ਸਕੇ, ਸੋ ਇੰਨਾ ਹੀ ਬਹੁਤ ਬਹੁਤ ਸਾਰਿਆਂ ਦਾ ਧੰਨਵਾਦ ਹੈ। ਵੀ ਘੱਟ ਤੋਂ ਘੱਟ ਵੀਡੀਓ ਦੇਖ ਕੇ ਸ਼ੇਅਰ ਕਰਨ ਦਾ ਕਾਰਨ ਮੇਰਾ ਕਹਿਣ ਦਾ ਇੰਨਾ ਹੀ ਹੈ ਵੀ ਅਗਰ ਤੁਸੀਂ ਸ਼ੇਅਰ ਨਹੀਂ ਕਰੋਗੇ, ਅੱਗੇ ਨਹੀਂ ਦੱਸੋਗੇ, ਤਾਂ ਦੇਖੋ 1, 2, 4, 5 ਬੰਦਿਆਂ ਨਾਲ ਇਹਨਾਂ ਨੂੰ ਫਰਕ ਨਹੀਂ ਪੈਂਦਾ, ਪ੍ਰੈਸ਼ਰ ਹੀ ਨਹੀਂ ਬਣਦਾ। ਮੀਡੀਆ, ਜਦੋਂ ਮੀਡੀਆ ਦੇ ਅਸੀਂ ਕਹਿੰਦੇ ਹਾਂ, ਦੇਖੋ ਜੇ ਜੇਬ 'ਚ ਪੈਸੇ ਹੈਗੇ ਆ ਫਿਰ ਤਾਂ ਤੁਸੀਂ ਮੀਡੀਆ ਤੋਂ ਖਬਰ ਵੀ ਲਵਾ ਲਓਗੇ। ਅਗਰ ਜਿਹੜਾ ਬੰਦਾ ਪਹਿਲਾਂ ਹੀ ਤੁਸੀਂ ਇੰਨੇ ਪੈਸੇ ਖਰਚ ਚੁੱਕੇ ਆ ਤੇ ਉੱਪਰ ਤੇ ਵਕੀਲਾਂ ਨੂੰ ਖਰਚੇ ਦੇ ਚੁੱਕੇ ਆ, ਤੁਸੀਂ ਕਿੱਥੋਂ ਕਿੱਥੋਂ ਕਿਹਨੂੰ ਕਿਹਨੂੰ ਖਰੀਦੀ ਜਾਓਗੇ? ਸੋ ਕਹਿਣ ਦਾ ਮਤਲਬ ਇਹੀ ਆ, ਮੇਰੇ ਵੀਡੀਓ ਪਾਉਣ ਦਾ ਕਾਰਨ ਵੀ ਇਹੀ ਹੈ ਵੀ ਖੁਦ ਇਸ ਕਰਕੇ ਪਾ ਰਿਹਾ ਵੀ ਚਲੋ ਜੇ ਹੋਰ ਨਹੀਂ ਹੈ, ਥੋੜ੍ਹਾ ਅਗਾਹ ਹੋ ਸਕੇ ਤੇ ਥੋੜ੍ਹੀ ਜਿਹੀ ਸਾਨੂੰ ਸਪੋਰਟ ਮਿਲ ਸਕੇ। ਸੋ ਇਹੀ ਕਾਰਨ ਹੈ। ਸੋ ਮੇਰੀ ਵਾਰ-ਵਾਰ ਬੇਨਤੀ ਇਹੀ ਹੈ ਵੀ ਥੋੜ੍ਹੀ ਜਿਹੀ ਸਪੋਰਟ ਜ਼ਰੂਰ ਕਰੋ ਤੇ ਬਾਕੀ ਇੰਨਾ ਜ਼ਰੂਰ ਹੈ, ਮੈਂ ਬਾਕੀ ਇੱਕ ਵਾਰ ਡਿਟੇਲ ਵੀਡੀਓ ਜ਼ਰੂਰ ਬਣਾਉਂਗਾ। ਅੱਜ ਮੈਂ ਸਿਰਫ ਵੀਡੀਓ ਇਸ ਕਰਕੇ ਬਣਾਈ ਸੀ ਵੀ ਚਲੋ ਜਿਹੜਾ ਕੱਲ੍ਹ ਦੇ ਕੁਛ ਰਹਿ ਗਈ ਸੀ ਮੈਂ ਦੱਸ ਸਕਦਾ, ਪਰ ਲੇਕਿਨ ਮੈਂ ਇਹਦੀ ਫੁੱਲ ਵੀਡੀਓ, ਮੈਨੂੰ ਇੱਕ ਬੰਦੇ ਨੇ, ਮੇਰੇ ਬਾਈ ਨੇ ਬਹੁਤ ਵਧੀਆ ਕਿਹਾ ਵੀ ਇੱਕ ਫੁੱਲ ਵੀਡੀਓ ਬਣਾ ਕੇ ਜ਼ਰੂਰ ਪਾਓ। ਮੈਂ ਹੁਣ ਇੱਕ ਤੁਹਾਨੂੰ ਫੁੱਲ ਵੀਡੀਓ ਜ਼ਰੂਰ ਪਾਉਂਗਾ ਵੀ ਇਹ A to Z ਹੈ ਕੀ ਹੈ ਤੇ ਕਿਵੇਂ ਹੁੰਦਾ ਹੈ। ਸੋ ਅੱਜ ਵਾਸਤੇ ਇੰਨਾ ਹੀ, ਧੰਨਵਾਦ।